ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjabi Grooves. ਤਾਂ ਜੀ ਇੱਕ ਬਹੁਤ ਹੀ ਖੁਸ਼ੀ ਦੀ ਗੱਲ ਹੁੰਦੀ ਹੈ ਜਦੋਂ ਕਿਸੇ ਲੈਜੈਂਡ ਦੇ ਕੋਲ ਆ ਕੇ ਤੁਸੀਂ ਮਿਲਦੇ ਹੋ, ਕਿਸੇ ਲੈਜੈਂਡ ਦੀ ਥਾਂ ਦੇ ਵਿੱਚ ਜਾ ਕੇ ਬੈਠਦੇ ਹੋ ਤੁਸੀਂ। ਤੇ ਐਦਾਂ ਹੀ ਅੱਜ ਆਪਾਂ ਆਏ ਨੇ ਕੁਲਦੀਪ ਮਾਣਕ ਸਾਹਿਬ ਦੇ ਘਰੇ ਤੇ ਉਹਨਾਂ ਦੀ ਬਾਇਓਪਿਕ ਆਉਣ ਵਾਲੀ ਹੈ, ਉਹ ਮੂਵੀ ਆ ਰਹੀ ਹੈ ਤੇ ਉਸ ਦੇ ਬਾਰੇ ਆਪਾਂ ਡਿਸਕਸ ਕਰਾਂਗੇ। ਤੇ ਸਾਡੇ ਨਾਲ ਨੇ ਉਹਨਾਂ ਦੇ ਬੇਟੇ yudhveer manak ਸਾਹਿਬ ਜੀ ਤੇ ਗੁਲਸ਼ਨ ਕੋਮਲ ਮੈਮ, ਡਾਇਰੈਕਟਰ ਫਿਲਮ ਦੇ ਸੰਦੀਪ ਜੋਸਨ ਭਾਜੀ ਤੇ ਐਚ ਵਿਰਕ ਭਾਜੀ। ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ Punjabi Grooves ਤੇ। ਤੇ ਭਾਜੀ, ਤੁਹਾਡੇ ਫਾਦਰ ਦੇ ਉੱਤੇ ਇੱਕ ਬਾਇਓਪਿਕ ਫਿਲਮ ਆ ਰਹੀ ਹੈ, ਤੁਹਾਨੂੰ ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ।
ਤੁਸੀਂ ਖੁਸ਼ ਹੋ ਇਸ ਤੇ?
ਪੂਰਾ ਖੁਸ਼ ਹਾਂ ਜੀ।
ਤੇ ਗੁਲਸ਼ਨ ਕੋਮਲ ਮੈਮ ਜੀ, ਤੁਹਾਡੀ ਆਵਾਜ਼ ਸਾਰਿਆਂ ਨੇ ਸੁਣੀ ਹੈ, ਪੰਜਾਬੀ ਇੰਡਸਟਰੀ ਨੂੰ ਤੁਸੀਂ ਆਵਾਜ਼ ਦਿੱਤੀ ਹੈ, ਹੁਣ ਫਾਈਨਲੀ ਕੁਲਦੀਪ ਮਾਣਕ ਸਾਹਿਬ ਤੇ ਇੱਕ ਫਿਲਮ ਆ ਰਹੀ ਹੈ, ਤੁਹਾਡਾ ਕੀ ਕਹਿਣਾ ਇਸ ਬਾਰੇ?
ਇਹ ਮੈਂ ਕਹਿੰਦੀ ਹਾਂ ਲੇਟ ਹੋ ਗਈ, ਇਸ ਤੋਂ ਵੀ ਪਹਿਲਾਂ ਆ ਜਾਣੀ ਚਾਹੀਦੀ ਸੀ।
ਜੀ ਬਿਲਕੁਲ।
ਤਾਂ ਜਿੰਨਾ ਉਹ ਡਿਜ਼ਰਵ ਕਰਦਾ ਸੀ, ਤਾਂ ਬਹੁਤ ਵਧੀਆ ਇਹਨਾਂ ਨੇ ਹਿੰਮਤ ਕੀਤੀ ਹੈ ਫਿਲਮ ਬਣਾਉਣ ਦੀ, ਔਰ ਸਾਡਾ ਵੀ ਯੋਗਦਾਨ ਹੈ ਵਿੱਚ, ਸਾਥ ਦਿਆਂਗੇ ਪੂਰਾ, ਅਤੇ ਉਮੀਦ ਹੈ ਲੋਕ ਬਹੁਤ ਪਸੰਦ ਕਰਨਗੇ।
ਜੀ ਬਿਲਕੁਲ। ਤਾਂ ਹੁਣ ਆਉਂਦੇ ਹਾਂ ਆਪਾਂ ਜੋਸਨ ਸੰਦੀਪ ਭਾਜੀ ਕੋਲ, ਜਿਨ੍ਹਾਂ ਨੇ ਇਸ ਆਈਡੀਆ ਨੂੰ ਭਾਜੀ ਨਾਲ ਮਿਲ ਕੇ ਆਈਡੀਆ ਲੈ ਕੇ ਆਏ ਨੇ ਤੇ ਜਿਨ੍ਹਾਂ ਨੇ ਇੱਕ ਮਤਲਬ ਸੋਚ ਰੱਖੀ ਹੈ ਕਿ ਨਹੀਂ ਹੁਣ ਆਪਾਂ ਇੰਨੇ ਵੱਡੇ ਲੈਜੈਂਡ ਦੇ ਉੱਤੇ ਇੱਕ ਫਿਲਮ ਲੈ ਕੇ ਆਵਾਂਗੇ। ਭਾਜੀ, ਆਪਣੇ ਆਪ ਦੇ ਵਿੱਚ ਹੀ ਬੜੀ ਪ੍ਰਾਊਡ ਫੀਲ ਹੁੰਦੀ ਹੈ ਜਦੋਂ ਇੱਦਾਂ ਦੇ ਕਿਸੇ ਲੈਜੈਂਡ 'ਤੇ ਤੁਸੀਂ ਮੂਵੀ ਲੈ ਕੇ ਆਉਂਦੇ ਹੋ। ਤੇ ਅਸੀਂ ਜ਼ਰੂਰ ਜਾਣਨਾ ਚਾਹਾਂਗੇ ਕਿਉਂਕਿ ਤੁਹਾਡਾ ਨਾਮ ਹਾਲੀਵੁੱਡ ਦੇ ਵਿੱਚ ਸਾਰਿਆਂ ਨੇ ਸੁਣਿਆ ਹੋਇਆ ਹੈ ਨਾ, Amazing Spiderman, Game of Thrones ਔਰ ਕਿਵੇਂ ਭੁੱਲ ਸਕਦੇ ਹਾਂ ਫਾਸਟ ਐਂਡ ਫਿਊਰੀਅਸ 8 ਦੇ ਵਿੱਚ ਵੀ। ਤੇ ਉੱਥੋਂ ਤੁਸੀਂ ਇਸ ਮਤਲਬ ਵੱਡੇ ਮੁਕਾਮ 'ਤੇ ਪਹੁੰਚਣ ਤੋਂ ਬਾਅਦ ਅੱਜ ਤੁਸੀਂ ਇੱਥੇ ਆ ਕੇ ਤੁਸੀਂ ਇੱਕ ਸੋਚ ਲੈ ਕੇ ਆਏ ਹੋ, ਇਹਦੇ ਬਾਰੇ ਤੁਹਾਡਾ ਕੀ ਕਹਿਣਾ? ਸਾਨੂੰ ਸ਼ੁਰੂ ਤੋਂ ਜਾਣਨ ਦਾ ਮੌਕਾ ਦਿਓ।
ਮੈਂ ਇਹ ਕਹਿਣਾ ਚਾਹੂੰਗਾ ਕਿ ਜਿੱਦਾਂ ਤੁਸੀਂ ਮੈਂਸ਼ਨ ਕੀਤਾ ਕਿ ਹਾਲੀਵੁੱਡ 'ਚ ਆਪਾਂ ਇੰਨਾ ਕੰਮ ਕੀਤਾ, ਉਸ ਤੋਂ ਬਾਅਦ ਜਿੱਦਾਂ ਮੈਂ ਅੱਗੇ ਵੀ ਮੈਂ ਇੰਟਰਵਿਊ 'ਚ ਮੈਂਸ਼ਨ ਕੀਤਾ ਸੀ ਕਿ ਇਹ ਚੀਜ਼ ਹੁੰਦੀ ਹੈ ਕਿ ਫੈਮਿਲੀ ਜਿਹੜੀ ਤੁਹਾਡੀ ਹੁੰਦੀ ਹੈ ਨਾ, ਫਾਦਰ ਸਾਹਿਬ ਹਮੇਸ਼ਾ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਯਾਰ ਤੂੰ ਹਾਲੀਵੁੱਡ 'ਚ ਬਹੁਤ ਕੁਝ ਕਰ ਰਿਹਾ, ਮੈਨੂੰ ਤੇਰੇ 'ਤੇ ਬੜਾ ਨਾਜ਼ ਹੈ।
ਜੀ,
ਪਰ ਕਹਿੰਦਾ ਯਾਰ ਉਦੋਂ ਅਸਲੀ ਫੀਲਿੰਗ ਕਹਿੰਦੇ ਉਦੋਂ ਆਊਗੀ ਜਦੋਂ ਤੂੰ ਪੰਜਾਬ ਲਈ ਕੁਝ ਕਰੇਂਗਾ।
ਪੰਜਾਬ ਲਈ ਕੁਝ ਕਰੇਗਾ।
ਸੋ ਕਿਤੇ ਨਾ ਕਿਤੇ ਮੇਰੇ ਦਿਲ 'ਚ ਸੀ, ਕਿਤੇ ਨਾ ਕਿਤੇ ਓਬਵੀਅਸਲੀ ਐਜ਼ ਪੰਜਾਬੀ ਹੁੰਦੇ ਹੋਏ ਅਸੀਂ ਮਿਊਜ਼ਿਕ ਸੁਣਦੇ ਸੀ, ਪੰਜਾਬੀ ਮਾਣਕ ਸਾਹਿਬ ਦਾ ਮਿਊਜ਼ਿਕ ਵੀ ਅਸੀਂ ਸੁਣਦੇ ਹੁੰਦੇ ਸੀਗੇ। ਤਾਂ ਉਹਦੇ 'ਚ ਕੀ ਹੈ ਕਿ ਇੱਕ ਇੰਟਰਨਲੀ ਤੁਹਾਡਾ ਜਿਹੜਾ ਰਿਲੇਸ਼ਨਸ਼ਿਪ ਹੈ ਨਾ ਆਪਣੀ ਕਮਿਊਨਿਟੀ ਦੇ ਨਾਲ, ਆਪਣੀ ਲੈਂਗੁਏਜ ਦੇ ਨਾਲ, ਉਹ ਹਮੇਸ਼ਾ ਜੁੜਿਆ ਤਾਂ ਰਹਿੰਦਾ ਹੀ ਹੈ, ਭਾਵੇਂ ਆਪਾਂ ਕੰਮ ਕਿਤੇ ਵੀ ਹਾਲੀਵੁੱਡ 'ਚ ਕਰੀਏ ਜਾਂ ਕਿਤੇ ਵੀ ਕਰੀਏ।
ਜੀ ਬਿਲਕੁਲ।
ਸੋ ਇਸੇ ਲਈ ਮੇਰੇ ਲਈ ਤੁਸੀਂ ਜਿੱਦਾਂ ਕਿਹਾ ਕਿ ਮੇਰੇ ਲਈ ਇੱਕ ਬਹੁਤ ਪ੍ਰਾਊਡ ਮੋਮੈਂਟ ਹੈ, ਬਟ ਉਹਦੇ ਨਾਲ ਇੱਕ ਰਿਸਪੌਂਸਿਬਿਲਿਟੀ ਵੀ ਜੁੜੀ ਹੋਈ ਹੈ ਕਿ ਇਹਨੂੰ ਖੁਸ਼ ਹੋ ਕੇ ਇਸ ਰਿਸਪੌਂਸਿਬਿਲਿਟੀ ਨੂੰ ਤੁਸੀਂ ਕਿੱਦਾਂ ਨਿਭਾਓਗੇ। ਸੋ ਅਸੀਂ, ਮੈਂ ਤੇ ਵਿਰਕ ਭਾਜੀ, ਸਾਡਾ ਐਵਰੀ ਡੇ ਐਂਡ ਨਾਈਟ ਇੱਕੋ ਹੀ ਚੀਜ਼, ਅਸੀਂ ਹਮੇਸ਼ਾ plan by plan, step by step, ਅਸੀਂ ਹਮੇਸ਼ਾ ਇਹ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਉਹਨੂੰ ਅੱਛੇ ਤਰੀਕੇ ਦੇ ਨਾਲ ਲੈ ਕੇ ਆਈਏ, ਕਿਉਂਕਿ ਬਹੁਤ ਵੱਡਾ ਨਾਂ ਹੈ।
ਜੀ
ਉਸ ਨਾਂ ਦੇ ਨਾਲ ਇੱਕ ਕਹਿ ਦੇਣਾ ਕਿ ਹਾਂਜੀ ਅਸੀਂ ਮੂਵੀ ਬਣਾ ਰਹੇ ਹਾਂ, ਉਹ ਬਹੁਤ ਛੋਟੀ ਗੱਲ ਹੈ, ਬਟ ਉਸ ਮੂਵੀ ਨੂੰ ਸਕਰੀਨ 'ਤੇ ਲੈ ਕੇ ਆਉਣਾ ਉਹ ਬਹੁਤ ਵੱਡੀ ਗੱਲ ਹੈ।
ਬਿਲਕੁਲ।
ਇਸ ਸਕਰੀਨ 'ਤੇ ਲਿਆ ਕੇ ਵੀ ਲੋਕਾਂ ਦੇ ਲਈ ਇੱਕ ਅੱਛਾ ਮੈਸੇਜ ਲੈ ਕੇ ਆਉਣਾ, ਉਹ ਉਹਦੇ 'ਚ ਵੀ ਇੱਕ ਬਹੁਤ ਵੱਡੀ ਗੱਲ ਹੈ। ਸੋ ਅਸੀਂ ਪੂਰੀ ਕੋਸ਼ਿਸ਼ ਕਰਾਂਗੇ, ਅਸੀਂ ਕਰ ਵੀ ਰਹੇ ਹਾਂ। ਮੈਨੂੰ 100% ਆਪਣੇ ਆਪ 'ਤੇ, ਮੇਰੀ ਟੀਮ 'ਤੇ ਅਤੇ ਸਾਰਿਆਂ 'ਤੇ ਮੈਨੂੰ ਹੈਗਾ ਕਿ ਅਸੀਂ ਮਿਲ ਕੇ ਬਹੁਤ ਅੱਛੇ ਤਰੀਕੇ ਨਾਲ ਕਰ ਸਕਦੇ ਹਾਂ ਇਸ ਨੂੰ।
ਕਿਆ ਬਾਤ ਹੈ ਭਾਜੀ। ਜਿੱਦਾਂ ਕਿ ਤੁਸੀਂ ਦੱਸਿਆ, ਕਿਉਂਕਿ ਇਸ ਰਿਸਪੌਂਸਿਬਿਲਿਟੀ ਦਾ ਬਰਡਨ ਹੁਣ ਤੁਸੀਂ ਆਪਣੇ ਸ਼ੋਲਡਰਸ ਦੇ ਉੱਤੇ ਲੈ ਹੀ ਲਿਆ ਫਾਈਨਲੀ। ਤੇ ਭਾਜੀ ਮਤਲਬ ਤੁਹਾਡੇ ਫਾਦਰ ਨੇ ਹੀ ਤੁਹਾਨੂੰ ਇੰਸਪਾਇਰ ਕੀਤਾ, ਜਿੱਦਾਂ ਤੁਸੀਂ ਦੱਸ ਰਹੇ ਹੋ ਪੰਜਾਬੀ ਇੰਡਸਟਰੀ, ਮਤਲਬ ਸੋਚਣ ਤੋਂ ਪਹਿਲਾਂ ਕਦੀ ਤੁਸੀਂ ਮਤਲਬ ਇਹ ਚੀਜ਼ ਸੋਚੀ ਹੈ ਕਿ ਹਾਂ ਇਸ ਫਿਲਮ ਨੂੰ ਮੈਂ ਬਿਜ਼ਨਸ ਮਾਈਂਡਡਲੀ ਵੀ ਕੁਝ ਸੋਚ ਸਕਦਾ?
ਕਹਿੰਦੇ ਨੇ ਜਿੱਥੇ ਦਿਲ ਜੁੜਿਆ ਹੁੰਦਾ ਉੱਥੇ ਬੰਦਾ ਬਿਜ਼ਨਸ ਨਹੀਂ ਸੋਚਦਾ ਹੁੰਦਾ, ਅਤੇ ਇੱਥੇ ਮੇਰਾ ਦਿਲ ਜੁੜਿਆ ਸੀ।
ਜੀ।
ਅੱਜ ਵੀ ਮੇਰਾ ਅੱਗੇ ਆਉਣ ਵਾਲੇ ਟਾਈਮ 'ਚ ਵੀ ਅਸੀਂ ਕਹਿੰਦੇ ਕਿ ਕਿਤੇ ਨਾ ਕਿਤੇ ਆਪਾਂ ਸੋਚਦੇ ਤਾਂ ਹਾਂ ਹੀ ਕਿ ਹਾਂਜੀ ਇਹ ਬਿਜ਼ਨਸ ਫੈਕਟਰ ਕਿੱਦਾਂ ਦਾ ਰਹੂਗਾ, ਬਟ I guess ਇਸ ਮੂਵੀ ਦੇ ਵਿੱਚ ਮੈਂ ਕਦੇ ਨਹੀਂ ਸੋਚਿਆ ਅਤੇ ਨਾ ਹੀ ਵਿਰਕ ਭਾਜੀ ਨੇ ਸੋਚਿਆ ਕਿ ਯਾਰ ਅਗਰ ਇਹ ਮੂਵੀ ਨਾ ਚੱਲੂਗੀ ਤਾਂ ਕੀ ਹੋਊਗਾ।
ਜੀ ਜੀ।
ਬਟ ਨਹੀਂ, ਇਹਨਾਂ ਦਾ ਪਿਆਰ ਇਸ ਫੈਮਿਲੀ ਦੇ ਨਾਲ ਹੈ, ਇਹਨਾਂ ਦਾ ਵੀ ਡਰੀਮ ਪ੍ਰੋਜੈਕਟ ਹੈ, ਮੇਰਾ ਵੀ ਡਰੀਮ ਪ੍ਰੋਜੈਕਟ ਹੈ ਕਿ ਯਾਰ ਇਸ ਨੂੰ ਉਸ ਫੈਕਟਰ ਤੋਂ ਅਲੱਗ ਰਹਿ ਕੇ ਦਿਲੋਂ ਕੀਤਾ ਜਾਵੇ। ਕਹਿੰਦੇ ਨਾ ਦਿਲ ਜਿਹੜੀ ਗੱਲ ਕੀਤੀ ਜਾਂਦੀ ਉਹ ਦਿਲ ਤੱਕ ਪਹੁੰਚਦੀ ਹੀ ਪਹੁੰਚਦੀ ਹੈ। ਤਾਂ ਓਬਵੀਅਸਲੀ ਅਸੀਂ ਦਿਲੋਂ ਕਰ ਰਹੇ ਹਾਂ ਤਾਂ ਉਹ ਸਾਰੇ ਜਿਹੜੇ ਸਰੋਤੇ ਨੇ ਮਾਣਕ ਸਾਹਿਬ ਦੇ, ਉਹ ਵੀ ਸਾਨੂੰ ਦਿਲੋਂ ਹੀ ਪਿਆਰ ਦੇਣਗੇ।
ਜੀ ਜੀ। ਤੇ ਵਿਰਕ ਭਾਜੀ ਤੇ ਆਪਾਂ ਆਉਂਦੇ ਹਾਂ। ਭਾਜੀ, ਇਸ ਬੌਂਡ ਦਾ ਬਹੁਤ ਹੀ ਅਹਿਮ ਮਹੱਤਵ ਹੋਏਗਾ ਆਉਣ ਵਾਲੇ ਟਾਈਮ 'ਤੇ, ਕਿਉਂਕਿ ਜਦੋਂ ਇਹ ਫਿਲਮ ਰਿਲੀਜ਼ ਹੋ ਜਾਏਗੀ ਸਾਰਿਆਂ ਨੇ ਇਹ ਜਿਹੜੇ ਦੋ ਸ਼ਖਸੀਅਤ ਮੇਰੇ ਸਾਹਮਣੇ ਤੁਸੀਂ ਦੋਵੇਂ ਬੈਠੇ ਹੋ, ਸਾਰਿਆਂ ਨੇ ਇਹਨਾਂ ਨੂੰ ਹੀ ਪੁੱਛਣਾ ਜੋ ਵੀ ਕੁਝ ਹੋਏਗਾ ਫਿਲਮ ਦੇ ਰਾਹੀਂ। ਤੇ ਮਤਲਬ ਕਿੰਨੀ ਕੁ ਮਿਹਨਤ, ਕੀ ਕੀ ਰਿਸਰਚ ਕਰ ਰਹੇ ਹੋ ਤੁਸੀਂ ਇਸ ਫਿਲਮ ਬਾਰੇ?
ਇਸ ਤਰ੍ਹਾਂ ਜੀ, ਮੈਂ ਜਿਹੜੀ ਸਾਡੀ ਬੌਂਡਿੰਗ ਦੀ ਤੁਸੀਂ ਗੱਲ ਕਰਦੇ ਹੋ ਜੀ, ਕਿਉਂਕਿ ਇੱਥੇ ਜਨਾਬ ਦੇਵ ਥਰੀਕੇਵਾਲ ਸਾਹਿਬ ਅਤੇ ਉਸਤਾਦ ਮਾਣਕ ਸਾਹਿਬ ਦਾ, ਇਹਨਾਂ ਦੀ ਯੂਨਿਟੀ, ਇਹਨਾਂ ਨੇ ਇਕੱਠੇ ਪਤਾ ਨਹੀਂ ਕਿੰਨੇ ਸਾਲ ਕੰਮ ਕੀਤਾ ਜੀ, ਠੀਕ ਹੈ ਜੀ।
ਜੀ
ਔਰ ਇਹਨਾਂ ਦਾ ਕੋਈ ਮਤਲਬ ਮਾਣਕ ਸਾਹਿਬ ਇਹਨਾਂ ਤੋਂ ਬਿਨਾਂ ਕੋਈ ਗਾਣਾ ਹੀ ਨਹੀਂ ਸੀ ਗਾਉਂਦੇ, ਕਿਉਂਕਿ ਉਹਨਾਂ ਨੂੰ ਦੇਵ ਸਾਹਿਬ ਨੂੰ ਲੱਗਦਾ ਸੀ ਕਿ ਯਾਰ ਮੇਰੇ ਗਾਣੇ ਨੂੰ ਕੋਈ ਹੋਰ ਆਵਾਜ਼ ਪਸੰਦ ਹੀ ਨਹੀਂ ਕਰ ਸਕਦੀ। ਅਤੇ ਇਸ ਤਰ੍ਹਾਂ ਅੱਜ ਸਾਡਾ ਵੀ ਸਬੱਬ ਬਣਿਆ ਅਤੇ ਸਾਨੂੰ ਵੀ ਲੱਗਦਾ ਕਿ ਜੋ ਸਾਡੇ ਕਨਸੈਪਟ ਜਾਂ ਸਾਡੀਆਂ ਸਟੋਰੀਆਂ ਨੇ ਉਹਨੂੰ ਸਹੀ ਰੂਪ ਇਹ ਦੇ ਸਕਦੇ ਨੇ, ਕਿਉਂਕਿ ਜੋ ਹੁਣ ਪੰਜਾਬ ਦੇ ਵਿੱਚ ਇੱਕ ਦੌਰ ਚੱਲ ਰਿਹਾ ਜੀ, ਠੀਕ ਹੈ, ਜੋ ਅਸੀਂ ਪੰਜਾਬੀ ਹਾਂ ਨਾ ਜੀ, ਸਾਡਾ ਖੁੱਲ੍ਹਾ ਖਾਣਾ ਪੀਣਾ, ਆਪਣਾ ਮੌਜ ਮਸਤੀ ਇੰਜੋਏ ਕਰਨ ਦੇ ਇੱਕ ਰੂਟ ਅਲੱਗ ਨੇ, ਤਰੀਕੇ ਅਲੱਗ ਨੇ ਜੀ।
ਜੀ।
ਪਰ ਆਪਾਂ ਚਾਹੁੰਦੇ ਹਾਂ ਕਿ ਬਾਲੀਵੁੱਡ ਜਾਂ ਹੋਲੀਵੁੱਡ ਵਾਂਗੂ ਪੰਜਾਬੀ ਵੀ ਇੰਡਸਟਰੀ ਹੁਣ ਚੰਗੀ ਗਰੋ ਕਰ ਰਹੀ ਹੈ, ਪਰ ਇਹਦੇ 'ਚ ਵੀ ਕਿਸੇ ਨਾ ਕਿਸੇ ਥੀਮ 'ਤੇ, ਕਿਸੇ ਕਨਸੈਪਟ 'ਤੇ, ਕਿਸੇ 'ਤੇ ਕੰਮ ਆਉਣਾ ਚਾਹੀਦਾ ਕਿ ਲੋਕਾਂ ਨੂੰ ਕੁਝ ਨਾ ਕੁਝ ਸਿੱਖਣ ਨੂੰ ਮਿਲੇ।
ਬਿਲਕੁਲ
ਬਿਲਕੁਲ।
ਜੀ।
ਅਤੇ ਇਸ ਤਰ੍ਹਾਂ ਬਾਕੀ ਅਸੀਂ ਚਲੋ ਇਹ ਸਾਡਾ ਹਾਊਸ ਦਾ ਆਪਣਾ ਪ੍ਰੋਜੈਕਟ ਸੀ ਅਤੇ ਸਾਡਾ ਡਰੀਮ ਪ੍ਰੋਜੈਕਟ ਹੈ, ਅਤੇ ਬਾਕੀ ਇਹਨੂੰ ਅਸੀਂ ਪੂਰੀ ਮਿਹਨਤ ਨਾਲ ਕਰ ਰਹੇ ਹਾਂ ਜੀ। ਸਾਨੂੰ ਉਮੀਦ ਹੈ ਕਿ ਲੋਕ ਵੀ ਪਸੰਦ ਕਰਨਗੇ ਜੀ।
ਅੱਛਾ, ਮਨ ਦੇ ਵਿੱਚ ਕੋਈ ਥੋੜ੍ਹਾ ਜਿਹਾ ਡਰ ਜਾਂ ਥੋੜ੍ਹੀ ਜਿਹੀ ਨਰਵਸਨੈਸ ਕੁਛ ਹੈਗੀ ਹੈ ਤੁਹਾਡੇ?
ਦੇਖੋ ਜੀ, ਡਰ ਕੋਈ ਨਹੀਂ ਹੈਗਾ ਆਪਾਂ ਨੂੰ, ਠੀਕ ਹੈ ਜੀ, ਕਿਉਂਕਿ ਜਿਹੜੇ ਸਾਡੇ ਉਸਤਾਦ ਮਾਣਕ ਸਾਹਿਬ ਸੀ ਬਿਲਕੁਲ ਨਿਡਰ ਇਨਸਾਨ ਸਨ। ਇਸੇ ਤਰ੍ਹਾਂ ਸਾਨੂੰ ਵੀ ਕੋਈ ਡਰ ਨਹੀਂ। ਅਸੀਂ ਆਪਣੀ ਫੈਮਿਲੀ ਦੇ, ਆਪਣੇ ਪਰਿਵਾਰ ਲਈ ਫਿਲਮ ਬਣਾ ਰਹੇ, ਨਾ ਪ੍ਰੋਫਿਟ ਨਾ ਲੋਸ, ਇੱਥੇ ਕੋਈ ਗੱਲਬਾਤ ਨਹੀਂ ਜੀ ਅਤੇ ਕੋਈ ਡਰ ਨਹੀਂ ਜੀ।
ਹਾਂਜੀ,
ਅਸੀਂ 100% ਦੇਣਾ, ਉਹਨਾਂ ਤੋਂ ਸਿੱਖਿਆ ਕਿ ਤੁਸੀਂ ਆਪਣਾ ਕੰਮ 100% ਕਰਨਾ, ਬਾਕੀ ਜਨਤਾ ਦਾ ਕੰਮ ਹੈ, ਉਹਨਾਂ ਨੂੰ ਵੀ 100% ਪਿਆਰ ਦੇਣਗੇ ਜੀ, ਸਾਨੂੰ ਕੋਈ ਗੱਲ ਨਹੀਂ ਜੀ।
ਕਿਆ ਬਾਤ ਹੈ। ਹੁਣ ਭਾਜੀ ਤੇ ਆਉਂਦੇ ਹਾਂ ਆਪਾਂ ਬਿਲਕੁਲ, ਤੇ ਭਾਜੀ ਕਾਸਟ ਦੀ ਗੱਲ ਕਰੀਏ ਤੇ ਹਾਲੇ ਤੱਕ ਕਾਸਟ ਦਾ ਖੁਲਾਸਾ ਕੀਤਾ ਨਹੀਂ, ਮਤਲਬ ਕਿੰਨੀ ਕੁ ਮਿਹਨਤ ਕਰਨੀ ਪੈ ਰਹੀ ਹੈ ਤੁਹਾਨੂੰ ਇਸ ਮਤਲਬ ਅਹਿਮ ਰੋਲ ਨੂੰ ਨਿਭਾਉਣ ਵਾਸਤੇ, ਕਿਸੇ ਇਹੋ ਜਿਹੇ ਕਰੈਕਟਰ ਨੂੰ ਲੱਭਣ ਲਈ ਕਿੰਨਾ ਕੁ ਸਟਰਗਲ ਕਰਨਾ ਪੈ ਰਿਹਾ ਤੁਹਾਨੂੰ?
ਡੈਫੀਨਿਟਲੀ ਸਾਡੇ ਲਈ ਤਾਂ ਬਹੁਤ ਕਹਿ ਸਕਦੇ ਹਾਂ ਕਿ ਕਿਸੇ ਵੀ ਕਰੈਕਟਰ ਨੂੰ, ਈਵਨ ਤੁਸੀਂ ਰੀਅਲ ਕਰੈਕਟਰ ਜਦੋਂ ਤੁਹਾਡੇ ਸਾਹਮਣੇ ਹੁੰਦਾ ਹੈ ਨਾ, ਤਾਂ ਉਸ ਕਰੈਕਟਰ ਨੂੰ ਜਸਟੀਫਾਈ ਕਰਨਾ ਬਹੁਤ ਬਹੁਤ ਔਖਾ ਹੁੰਦਾ ਹੈ।
ਜੀ ਐਗਜ਼ੈਕਟਲੀ, ਕਿਉਂਕਿ ਇੱਥੇ ਇਹ ਤਾਂ ਹੋਏਗਾ ਨਹੀਂ ਕਿ ਜਿਹੜਾ ਚੱਲ ਰਿਹਾ ਜਾਂ ਜਿਹੜਾ ਪੀਕ ਤੇ ਉਹਨੂੰ ਲੈ ਲਓ ਜਾਂ ਫਿਰ ਜਿਹੜਾ ਫੇਮਸ ਹੈ ਉਹਨੂੰ ਲੈ ਲਓ, ਬਹੁਤ ਹੀ ਮਤਲਬ ਸੋਚ ਸਮਝ ਕੇ ਜੇ ਵਿਚਾਰ ਕਰਨਾ ਪਏਗਾ। ਤੇ ਮਤਲਬ ਕੀ ਕੀ ਤੁਸੀਂ ਆਪਣੇ ਪੁਆਇੰਟਸ ਬਣਾਏ ਇਸ ਲਈ?
ਬਿਲਕੁਲ। ਅਸੀਂ ਸੋ ਫਾਰ ਹਾਲੀਵੁੱਡ ਦੇ ਵਿੱਚ ਜਿੱਦਾਂ ਅਸੀਂ ਉਹਨੂੰ ਇੱਕ ਹੁੰਦਾ ਟਾਈਟਲ, ਅਸੀਂ ਉਹਨੂੰ ਕਰੈਕਟਰਾਈਜੇਸ਼ਨ ਕਹਿੰਦੇ ਹਾਂ।
ਓਕੇ ਜੀ।
ਉਹਦੇ ਨਾਲ ਕੀ ਹੁੰਦਾ ਕਿ ਇੱਕ ਰੀਅਲ ਫੇਸ ਨੂੰ ਲੈ ਕੇ ਉਹਦੇ ਨਾਲ ਨਿਊਟਰਲਾਈਜ਼ ਕੀਤਾ ਜਾਂਦਾ ਹੈ।
ਜੀ,
ਅਗਰ ਅਸੀਂ ਪੰਜ ਚਿਹਰੇ ਚੁਣਦੇ ਹਾਂ, ਅਸੀਂ ਪੰਜ ਚਿਹਰੇ ਚੁਣੇ ਨੇ, ਉਹਦੇ ਰਾਹੀਂ ਅਸੀਂ ਦੇਖ ਰਹੇ ਕਿ ਕਿਹੜਾ ਚਿਹਰਾ ਕਲੋਜ਼ ਜਾਏਗਾ, ਨਾ ਕਿ ਸਿਰਫ ਚਿਹਰੇ ਦਿਖਣ ਤੋਂ, ਐਕਟਿੰਗ ਤੋਂ ਵੀ।
ਅੱਛਾ ਜੀ। ਐਕਟਿੰਗ ਤੋਂ ਵੀ ਜੀ।
ਸੋ ਹਰ ਚੀਜ਼ ਨੂੰ ਅਸੀਂ ਨੋਟੀਫਾਈ ਕਰਕੇ ਐਵਰੀ ਨੋਟਸ ਅਸੀਂ ਸਾਡੇ ਬਣ ਰਹੇ ਨੇ। ਸਾਡੀ ਸਪੈਸ਼ਲ ਸਟੋਰੀ ਬੋਰਡ ਟੀਮ ਹੈਗੀ ਹੈ, ਸਕੈਚਿੰਗ ਦੀ ਟੀਮ ਹੈਗੀ ਹੈ, ਸਕਰੀਨਿੰਗ ਦੀ ਟੀਮ ਹੈ, ਉਹ ਸਾਰੇ ਮੇਕਅਪ ਐਵਰੀਥਿੰਗ ਉਹ ਪਲਾਨ ਚੱਲ ਰਿਹਾ।
ਓਕੇ
ਤੇ ਸਾਨੂੰ ਉਹ ਪਲਾਨ ਕਰਦੇ ਨੂੰ, ਈਵਨ ਅਸੀਂ ਮੂਵੀ ਅਨਾਉਂਸ ਤਾਂ ਕਰਤੀ ਸੀ, ਪਰ ਅਸੀਂ ਭਾਜੀ ਨੇ ਤੇ ਮੈਂ ਸੋਚਣਾ ਪਹਿਲਾਂ ਸ਼ੁਰੂ ਕਰਤਾ ਸੀ ਕਿ ਕਿਵੇਂ ਨਾ ਕਿਵੇਂ ਉਸ ਕਰੈਕਟਰ ਨੂੰ ਕਿਵੇਂ ਲੈ ਕੇ ਆਵਾਂਗੇ।
ਜੀ, ਕਿਆ ਬਾਤ ਹੈ।
ਠੀਕ ਹੈ, ਸੋ ਉਹਦੇ ਪਿੱਛੇ ਟੀਮ ਬਹੁਤ ਵੱਡੀ ਲੱਗੀ ਹੋਈ ਹੈ, ਛੋਟੀ ਟੀਮ ਨਹੀਂ ਹੈ। ਸਾਡਾ ਵੀ ਹੈਗਾ, ਫੈਮਿਲੀ ਦਾ ਵੀ ਵਿੱਚ ਹੈ, ਅਸੀਂ ਸਾਰੇ ਮਿਲ ਕੇ ਸਾਡੇ ਲਈ ਬੜਾ ਵੱਡਾ ਚੈਲੰਜ ਹੈ।
ਯਾਨੀ ਕਿ ਇਸ ਫਿਲਮ ਦੇ ਵਿੱਚ ਸਾਨੂੰ ਜਦੋਂ ਇਹ ਫਿਲਮ ਰਿਲੀਜ਼ ਹੋਏਗੀ, ਹਾਲੀਵੁੱਡ ਦੀਆਂ ਵੀ ਕੁਝ ਟੈਕਨੀਕਸ ਜਿਹੜੀਆਂ ਹੈਗੀਆਂ, ਕੁਝ ਆਈਡੀਆਜ਼ ਦੇਖਣ ਨੂੰ ਮਿਲਣਗੇ, ਇਹ ਕਹਿ ਸਕਦੇ ਹਾਂ ਆਪਾਂ?
ਇਵਨ ਦੋ ਮੈਂ ਕਹਿਣਾ ਚਾਹੂੰਗਾ ਕਿ ਟੈਕਨੀਕ ਹੀ ਨਹੀਂ, ਉਹ ਕਲਰ, ਉਹ ਤੁਹਾਨੂੰ ਸਾਰੀ ਚੀਜ਼ ਹਾਲੀਵੁੱਡ ਦੀ ਹੀ ਮਿਲੂਗੀ।
ਓਕੇ,
ਤੁਸੀਂ ਜਦ ਮੂਵੀ ਨੂੰ ਦੇਖੋਗੇ, ਕਰੈਕਟਰ ਜ਼ਰੂਰ ਪੰਜਾਬੀ ਨੇ, ਸਟੋਰੀ ਵੀ ਪੰਜਾਬੀ ਹੈ ਡੈਫੀਨੇਟਲੀ, ਬਟ ਜਿਹੜਾ ਸਿਸਟਮੈਟਿਕਲੀ ਐਂਡ ਕ੍ਰੀਏਟਿਵਲੀ ਜਿਹੜਾ ਅਸੀਂ ਕਰਦੇ ਹਾਂ, ਉਹ ਡੈਫੀਨੇਟਲੀ ਉਹੀ ਸਾਡਾ ਹੋਊਗਾ, ਕਿਉਂਕਿ ਕਹਿੰਦੇ ਆ ਨਾ ਕਿ ਜੋ ਤੁਸੀਂ ਕੀਤਾ ਹੈ ਜਾਂ ਸਿੱਖਿਆ ਹੈ, ਉਹ ਕਿਤੇ ਨਾ ਕਿਤੇ ਝਲਕ ਤਾਂ ਜ਼ਰੂਰ ਆਊਗੀ। ਸੋ ਉਹ ਜ਼ਰੂਰ ਅਸੀਂ ਲੈ ਕੇ ਆਵਾਂਗੇ।
ਕਿਆ ਬਾਤ ਹੈ ਭਾਜੀ। ਔਰ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਕਿ ਅੱਜ ਤੁਸੀਂ ਜੋ ਕੁਝ ਸਿੱਖਿਆ, ਅੱਜ ਆਪਣੀ ਮਾਂ ਬੋਲੀ ਧਰਤੀ ਦੇ ਕੋਲ ਆ ਕੇ ਤੁਸੀਂ ਉਹ ਚੀਜ਼ ਦੁਬਾਰਾ ਇੰਪਲਾਈ ਕਰ ਰਹੇ ਹੋ?
ਮੈਨੂੰ ਬਹੁਤ ਅੱਛਾ ਲੱਗ ਰਿਹਾ, ਬਟ ਮੈਂ ਚਾਹੁੰਦਾ ਕਿ ਮੇਰੇ ਵਰਗੇ ਹੋਰ ਵੀ ਡਾਇਰੈਕਟਰ ਨੇ, ਉਹ ਵੀ ਉਸ ਚੀਜ਼ ਨੂੰ, ਮੈਂ ਤਾਂ ਨਹੀਂ ਕਹਿ ਸਕਦਾ ਉਹ ਮੇਰੇ ਤੋਂ ਸਿੱਖਣ, ਕਿਉਂਕਿ ਮੇਰੇ ਤੋਂ ਵੱਡੇ ਵੀ ਹੈਗੇ ਨੇ।
ਕਿਆ ਬਾਤ ਜੀ,
ਸੋ ਮੈਂ ਇਹ ਕਹਿਣਾ ਚਾਹੂੰਗਾ ਕਿ ਅਸੀਂ ਮਿਲ ਕੇ ਇਸ ਇੰਡਸਟਰੀ ਨੂੰ ਇੱਕ ਨਵੇਂ ਲੈਵਲ 'ਤੇ ਲੈ ਕੇ ਚੱਲੀਏ।
ਕਿਆ ਬਾਤ।
ਉਹਨਾਂ ਲਈ ਵੀ ਮੇਰਾ ਇਹੀ ਮੈਸੇਜ ਹੈ ਕਿ ਡੈਫੀਨੇਟਲੀ ਰੱਬ ਨੇ ਸਾਨੂੰ ਟੈਲੈਂਟ ਦਿੱਤਾ। ਸੋ ਮੈਂ ਇੱਕ ਸਮ ਟਾਈਮ ਅੱਗੇ ਮੇਰਾ ਇੱਕ ਇੰਟਰਵਿਊ ਹੋਇਆ ਸੀ, ਮੈਂ ਉਹਦੇ 'ਚ ਇੱਕ ਗੱਲ ਕਹੀ ਸੀ, ਕਹਿੰਦੇ ਜੀ ਕਿਉਂ ਤੁਸੀਂ ਡਾਇਰੈਕਟਰ ਹੀ ਕਿਉਂ ਬਣੇ? ਮੈਂ ਕਿਹਾ ਮੇਰੇ ਖਿਆਲਾਂ ਦੇ ਨਾਲ ਡਾਇਰੈਕਟਰ ਐਸਾ ਇਨਸਾਨ ਹੈ ਜੋ ਸਭ ਕੁਝ ਕਰ ਸਕਦਾ।
ਉਹ ਐਸਾ ਸਭ ਕੁਝ ਬਣਾ ਸਕਦਾ ਹੈ ਜਿਹੜਾ ਐਗਜ਼ਿਸਟ ਵੀ ਨਹੀਂ ਕਰਦਾ। ਸੋ ਇਸੇ ਲਈ ਮੇਰਾ ਖਿਆਲ ਹੈ ਕਿ ਡਾਇਰੈਕਟਰ ਤੇ ਰਾਈਟਰ ਚਾਹਣ ਤੋਂ ਲਿਖ ਕੇ ਤੇ ਉਸ ਨੂੰ ਸਕਰੀਨ 'ਤੇ ਲਿਆ ਕੇ ਲੋਕਾਂ ਨੂੰ ਇਹ ਸਿਖਾ ਸਕਦੇ ਨੇ ਕਿ ਕੀ ਕੀਤਾ ਜਾ ਸਕਦਾ।
ਕਿਆ ਬਾਤ।
ਸੋ ਅਸੀਂ ਪੂਰਾ ਕਰਾਂਗੇ ਉਸ ਨੂੰ ਤੇ ਸਾਰੇ ਮਿਲ ਕੇ ਕਰਾਂਗੇ। ਡੈਫੀਨੇਟਲੀ ਤੁਸੀਂ ਵੀ ਸਪੋਰਟ ਸਾਨੂੰ ਕਰ ਰਹੇ ਹੋ ਸਾਰੇ, ਤੇ ਇਦਾਂ ਹੀ ਅਸੀਂ ਚੱਲਦੇ ਰਵਾਂਗੇ।
ਬਿਲਕੁਲ ਬਿਲਕੁਲ। ਤੇ ਇੱਕ ਬਹੁਤ ਹੀ ਵਧੀਆ ਔਰ ਚੰਗੀ ਸੋਚ ਤੁਸੀਂ ਲੈ ਕੇ ਆ ਰਹੇ ਹੋ, ਜ਼ਰੂਰ ਤੁਸੀਂ ਸਕਸੈਸਫੁਲ ਤਾਂ ਹੋਗੇ।
Thank you ਜੀ,
ਤੇ Gulshan Komal ma'am ਸਾਡੇ ਨਾਲ ਬੈਠੇ ਹੈ, ਇਹ ਕਿਵੇਂ ਹੋ ਸਕਦਾ ਕਿ ਅਸੀਂ ਇਹਨਾਂ ਦੀ ਆਵਾਜ਼ 'ਚ ਦੋ ਲਾਈਨਾਂ ਸੁਣੀਏ?
thank you so much. ਹਾਂਜੀ ਹਾਂਜੀ ਹਾਂਜੀ, ਜ਼ਰੂਰ
ਕਿਉਂ ਮੈਮ, ਤੁਹਾਡਾ ਇਸ ਬਾਰੇ ਕੀ ਕਹਿਣਾ?
ਮੇਰਾ ਖਿਆਲ ਬਹੁਤਾ ਤਾਂ ਐਨ ਭਾਜੀ ਦੇ ਨਾਲ ਰਲਦਾ,
ਅੱਛਾ
ਕਿਉਂਕਿ ਉਹ ਇੰਨੀ ਮਹਾਨ ਸ਼ਖਸੀਅਤ ਸੀ, ਤਾਂ ਕੁਛ ਨਾ ਕੁਛ ਤਾਂ ਵਧੀਆ ਉਹਦੇ ਲਈ ਹੋਣਾ ਚਾਹੀਦਾ।
ਜੀ,
ਔਰ ਕੋਸ਼ਿਸ਼ ਆਪਣੀ ਜਿਹੜੀ ਹੈ, ਮੈਂ ਕਹਿੰਦੀ ਮਹਾਰਾਜ ਕਰੇ ਕਾਮਯਾਬ ਹੋਵੇ
ਜੀ, ਬਿਲਕੁਲ। Thank you
ਬਿਲਕੁਲ ਹੋਏਗੀ ਜੀ, ਜਿੱਦਾਂ ਤੁਹਾਡੀ ਸੋਚ ਹੈ ਜ਼ਰੂਰ ਹੋਏਗੀ
ਔਰ ਲੋਕ ਪਿਆਰ ਦੇਣਗੇ ਤਾਂ ਜਿਉਂਦੇ ਨੂੰ ਵੀ ਉਹਨੂੰ ਓਨਾ ਪਿਆਰ ਮਿਲਿਆ,
ਜੀ।
ਜੀ।
ਤਾਂ ਬਾਅਦ ਵਿੱਚ ਵੀ ਮਿਲੇਗਾ, ਬਾਅਦ 'ਚ ਵੀ ਓਨਾ ਪਿਆਰ ਮਿਲੇਗਾ, ਕਿਉਂਕਿ ਉਹ ਦਿਲਾਂ 'ਚ ਘਰ ਕੀਤਾ ਹੋਇਆ ਉਹਨੇ।
ਕਿਆ ਬਾਤ ਜੀ।
ਹਾਂ,
ਜੀ
ਤਾਂ ਜੋ ਹੋਏਗਾ ਵਧੀਆ ਹੋਏਗਾ।
ਜੀ। ਤੇ ਸਾਡੀ ਆਡੀਅੰਸ ਨੂੰ ਤੁਸੀਂ ਆਪਣੀ ਆਵਾਜ਼ 'ਚ ਦੋ ਲਾਈਨਾਂ ਜ਼ਰੂਰ ਸੁਣਾਓ
ਇੱਕ ਡਿਊਟ ਸਾਡਾ ਕਾਫੀ ਹਿੱਟ ਸੀ, ਹੁਣ ਵੀ ਹਿੱਟ ਹੈ, ਤਾਂ ਉਹ ਮੈਂ ਦੋ ਲਾਈਨਾਂ ਸੁਣਾਉਂਗੀ, ਪਰ ਮੈਂ ਆਪਣੇ ਵਾਲੇ ਬੋਲ ਸੁਣਾ ਦਿੰਦੀ।
ਜੀ। ਜੀ ਜੀ।
ਮੈਨੂੰ ਜੇਠ ਸੀ ਜਦੋਂ ਵੇ ਚੰਨਾ ਮੇਰਾ ਲੈਣ ਆਇਆ, ਮੇਰੀ ਤਾਈ ਨੂੰ ਕਹਿੰਦਾ ਵੇ ਮੈਂ ਤਾਂ ਸੁਣਿਆ ਸੀ ਤਾਇਆ, ਇਹਨੂੰ ਭੜੂਏ ਨੂੰ ਕੌਣ ਸਮਝਾਵੇ, ਕਿਸੇ ਦੇ ਨਾਲ ਨਹੀਂ ਉਹ ਤੋਰਨੀ, ਮੁੰਡਾ ਆਵੇ ਤਾਂ ਨਿਸ਼ੰਗ ਲੈ ਜਾਵੇ, ਕਿਸੇ ਦੇ ਨਾਲ ਨਹੀਂ ਉਹ ਤੋਰਨੀ।
ਕਿਆ ਬਾਤ ਹੈ ਭਾਜੀ।
ਕਿਆ ਬਾਤ ਹੈ, ਕਿਆ
ਤੇ ਭਾਜੀ ਉਹੀ ਚੀਜ਼ ਮੈਂ ਤੁਹਾਨੂੰ ਪੁੱਛਣਾ, ਮੈਂ ਮਤਲਬ ਇਸੇ ਗੱਲ ਤੋਂ ਮੇਰਾ ਇੱਕ ਕੁਐਸਚਨ ਉਦੋਂ ਦਾ ਦਿਮਾਗ 'ਚ ਆ ਰਿਹਾ, ਮੈਂ ਜ਼ਰੂਰ ਤੁਹਾਨੂੰ ਪੁੱਛਣਾ ਚਾਹਾਂਗਾ ਕਿ ਇੰਨੇ ਤਗੜੇ ਲੈਜੈਂਡ ਦੀ ਮੂਵੀ ਜਦੋਂ ਲੈ ਕੇ ਆਓਗੇ ਤੇ ਮਤਲਬ ਸਿਰਫ ਐਕਟਿੰਗ ਹੀ ਨਹੀਂ, ਗਾਣਿਆਂ ਦੇ ਵਿੱਚ ਵੀ ਤੁਹਾਡਾ ਬਹੁਤ ਵੱਡਾ ਹੱਥ ਹੋਣਾ ਚਾਹੀਦਾ ਕਿ ਕਿੱਦਾਂ ਤੁਸੀਂ ਉਸ ਨੂੰ ਮੈਨੇਜ ਕਰੋਗੇ, ਉਹਦੇ ਬਾਰੇ ਤੁਹਾਡਾ ਕੀ ਖਿਆਲ ਹੈ?
ਡੈਫੀਨਿਟਲੀ ਮਿਊਜ਼ੀਕਲੀ ਕਾਫੀ ਸਟਰੋਂਗ ਅਸੀਂ ਇਸ ਨੂੰ ਲੈ ਕੇ ਚੱਲ ਰਹੇ ਹਾਂ, ਕਿਉਂਕਿ ਉਹਨਾਂ ਦੇ ਗਾਣੇ ਅਸੀਂ ਇਹ ਨਹੀਂ ਕਹਿ ਸਕਦੇ ਕਿ ਅੱਜ ਦੇ ਟਾਈਮ ਦੇ ਵਿੱਚ ਕੀ ਹੁੰਦਾ ਕਿ ਗਾਣਾ ਆਉਂਦਾ 4 ਦਿਨ ਚੱਲਦਾ ਹੈ ਤੇ ਉਹਨੂੰ ਲੋਕ ਕਹਿੰਦੇ ਕਿ ਯਾਰ ਬਸ ਕਰੋ, ਬਹੁਤ ਸੁਣ ਲਿਆ।
ਜੀ। ਹੂੰ। ਔਰ ਹਾਂਜੀ, ਅੱਜ ਵੀ ਚੱਲਦੇ ਪਏ ਆ।
ਸੋ ਮਾਣਕ ਸਾਹਿਬ ਦੇ ਗਾਣੇ ਸੀਗੇ, ਅੱਜ ਵੀ ਚੱਲ ਰਹੇ ਨੇ।
ਅੱਜ ਵੀ ਉਹ ਫੀਲਿੰਗ ਜੁੜੀ ਹੋਈ ਆ, ਇਮੋਸ਼ਨਸ ਜੁੜੇ ਹੋਏ ਨੇ।
ਜੀ
ਉਹ ਜਿੱਦਾਂ ਦਾ ਵੀ ਬੇਸ ਸੀ ਗਾਣੇ ਦਾ, ਉਹੀ ਅੱਜ ਸੁਣਿਆ ਜਾ ਰਿਹਾ, ਭਾਵੇਂ ਉਹ ਕਿਤੇ ਵੀ ਹੋਵੇ। ਈਵਨ ਦੋ ਸਾਡੇ ਇੰਡੀਆ 'ਚ ਤਾਂ ਮੈਨੂੰ ਨਹੀਂ ਪਤਾ ਕਿੰਨਾ ਕੁ ਸੁਣਦੇ ਆ, ਬਟ ਬਾਹਰ ਬਹੁਤ ਸੁਣਦੇ ਨੇ, ਕਿਉਂਕਿ ਜਦੋਂ ਲੋਕੀ ਆਪਣੇ ਕੰਮਾਂ ਕਾਰਾਂ 'ਤੇ ਜਾਂਦੇ ਆ ਤਾਂ ਸਭ ਤੋਂ ਪਹਿਲੀ ਗੱਲ ਉਹੀ ਹੁੰਦੀ ਹੈ ਕਿ ਹਾਂਜੀ ਚਲੋ ਮਾਣਕ ਸਾਹਿਬ ਦੇ ਗਾਣੇ ਚਲਾਏ ਜਾਣ, ਇੱਕ ਸੱਭਿਆਚਾਰਕ ਚੀਜ਼ ਚਲਾਈ ਜਾਵੇ।
ਜੀ ਮਾਣਕ ਸਾਹਿਬ ਦੇ, ਕਿਉਂਕਿ ਇੱਕ ਡੀਪ ਮੀਨਿੰਗ ਆਪਣੇ ਅੰਦਰ ਰੱਖਦੇ ਹੋ ਗਾਣਾ, ਹਨਾ?
ਬਿਲਕੁਲ ਬਿਲਕੁਲ, ਜਿੱਦਾਂ ਮੈਡਮ ਨੇ ਕਿਹਾ ਕਿ ਇੱਕ ਮੈਸੇਜ ਉਹ ਹਰ ਗਾਣੇ 'ਚ ਤੁਹਾਨੂੰ ਦਿਖਦਾ, ਹਰ ਗਾਣੇ 'ਚ ਫੀਲ ਵੀ ਹੁੰਦਾ।
ਜੀ ਬਿਲਕੁਲ। ਜੀ
ਔਰ ਸਭ ਤੋਂ ਅੱਛੀ ਗੱਲ ਕੀ ਹੈ ਕਿ ਐਜ਼ ਅ ਡਾਇਰੈਕਟਰ ਮੈਂ ਇਹ ਕਹਿਣਾ ਚਾਹੂੰਗਾ, ਜਦ ਤੁਸੀਂ ਗਾਣਾ ਸੁਣ ਰਹੇ ਹੋ ਨਾ, ਤੁਹਾਡੇ ਮਾਈਂਡ 'ਚ ਉਹ ਸਕਰੀਨ ਚੱਲ ਰਿਹਾ ਕਿ ਉਹ ਮੈਸੇਜ ਆਟੋਮੈਟਿਕਲੀ ਤੁਹਾਨੂੰ ਲਾਈਨ ਬਾਏ ਲਾਈਨ ਜਿਹੜਾ ਉਹਦੇ ਲਿਰਿਕਸ ਚੱਲ ਰਹੇ ਨੇ, ਤੁਹਾਨੂੰ ਇੱਕ ਸਟੋਰੀ ਦਿਖ ਰਹੀ ਹੈ ਸਾਹਮਣੇ।
ਜੀ
ਉਹ ਸਟੋਰੀ ਨੂੰ ਦੇਖ ਕੇ ਤੁਸੀਂ ਕਹਿ ਰਹੇ ਹੋ ਕਿ ਵਾਓ ਯਾਰ, ਕੁਛ ਨਵਾਂ ਆ ਰਿਹਾ। ਸੋ ਇਸੇ ਲਈ ਭਾਜੀ ਨੇ ਤੇ ਅਸੀਂ ਮਿਲ ਕੇ ਮਿਊਜ਼ਿਕ ਦੀ ਜਿਹੜੀ ਤੁਸੀਂ ਗੱਲ ਕੀਤੀ ਹੈ, ਅਸੀਂ ਕਾਫੀ ਗਹਿਰਾਈ 'ਚ ਉਹਦੇ 'ਚ ਜਾ ਰਹੇ ਹਾਂ ਅਤੇ ਉਹ ਵੀ ਬਹੁਤ ਵੱਡੀ ਰਿਸਪੋਂਸੀਬਿਲਿਟੀ ਹੈ।
ਜੀ ਕੀ ਬਾਤ, ਬਿਲਕੁਲ।
ਈਵਨ ਦੋ ਜਿਹੜੇ ਉਹਨਾਂ ਦੇ ਅੱਛੇ ਸ਼ਾਗਿਰਦ ਨੇ, ਜੇਜੀ ਭਾਜੀ ਨੇ, ਹੋਰ ਅੱਛੇ ਨੇ, ਅੱਛੇ ਅੱਛੇ ਜਿਨ੍ਹਾਂ ਨੇ ਹਮੇਸ਼ਾ ਮਿਲ ਕੇ ਮਾਣਕ ਸਾਹਿਬ ਦੇ ਨਾਲ ਅਤੇ ਮਾਣਕ ਸਾਹਿਬ ਨੇ ਉਹਨਾਂ ਨੂੰ ਪਿਆਰ ਦਿੱਤਾ, ਉਹ ਸਾਰੇ ਹੀ ਜੁੜੇ ਹੋਏ ਨੇ ਸਾਡੇ ਨਾਲ।
ਮੈਂ ਹਾਂਜੀ ਜੀ ਇਸੇ ਗੱਲ ਤੇ ਜੀ।
ਕਿਤੇ ਨਾ ਕਿਤੇ ਹਰ ਪਾਸਿਓਂ ਸਾਨੂੰ ਪਿਆਰ ਮਿਲ ਰਿਹਾ ਅਤੇ ਨਾਲ ਵੀ ਖੜ੍ਹੇ ਨੇ ਸਾਡੇ ਕਿ ਮਿਊਜ਼ਿਕਲੀ ਅਸੀਂ ਇੰਨਾ ਕੁ ਸਟਰੋਂਗ ਇਸ ਪ੍ਰੋਜੈਕਟ ਨੂੰ ਬਣਾਈਏ ਕਿ ਲੋਕਾਂ ਦੇ ਅੱਗੇ ਨਾ ਕਿ ਸਿਰਫ ਇੱਕ ਸਟੋਰੀ, ਨਾ ਕਿ ਸਿਰਫ ਕਰੈਕਟਰ, ਨਾ ਕਿ ਸਿਰਫ ਮੈਸੇਜ, ਮਿਊਜ਼ਿਕਲੀ ਵੀ ਅਸੀਂ ਇਹਨੂੰ ਅੱਗੇ ਲੈ ਕੇ ਆਈਏ।
ਬਿਲਕੁਲ, ਕਿਉਂਕਿ ਜੈਜ਼ੀ ਭਾਜੀ ਦਾ ਜਦੋਂ ਨਾਮ ਮਾਣਕ ਸਾਹਿਬ ਨਾਲ ਜੁੜਦਾ ਤੇ ਹਮੇਸ਼ਾ ਹੀ ਕਈ ਇੱਦਾਂ ਦੇ ਵੀ ਲੋਕ, ਜਿਹੜੀ ਯੰਗ ਜਨਰੇਸ਼ਨ ਹੈ ਜਿਨ੍ਹਾਂ ਨੂੰ ਉਹਨਾਂ ਬਾਰੇ ਨਹੀਂ ਪਤਾ, ਤੇ ਜੈਜ਼ੀ ਭਾਜੀ ਦਾ ਜਦੋਂ ਵੀ ਕਿਤੇ ਲਾਈਵ ਸ਼ੋਅ ਹੁੰਦਾ, ਉਹ ਸਭ ਤੋਂ ਪਹਿਲਾਂ ਆਪਣਾ ਇੱਕ ਗੀਤ ਉਹਨਾਂ ਦੇ ਨਾਂ ਦਾ ਜ਼ਰੂਰ ਗਾਉਂਦਾ, ਤੇ ਉਹ ਮਤਲਬ ਜਿਹੜੀ ਯੰਗ ਜਨਰੇਸ਼ਨ ਹੈ ਉਹਨਾਂ ਦੇ ਵਿੱਚ ਜਾਗਰੂਕਤਾ ਪੈਦਾ ਕਰਦੇ ਆ ਕਿ ਹਾਂਜੀ ਕਿ ਇਸ ਲੈਜੈਂਡ ਦੇ ਰਾਹੀਂ ਮੈਂ ਇਸ ਸਟੇਜ ਦੇ ਅੱਗੇ ਤੁਹਾਡੇ ਕੋਲ ਆਇਆ।
ਜੀ
ਤੇ ਮੈਂ ਹੁਣ ਭਾਜੀ ਜੈਜ਼ੀ ਭਾਜੀ ਦੀ ਪੂਰੀ ਸਪੋਰਟ ਹੈ ਤੁਹਾਨੂੰ,
ਪੂਰੀ ਸਪੋਰਟ ਹੈ ਜੀ।
ਮਿਲਦੇ ਆ ਤੁਹਾਨੂੰ, ਤੇ ਉਹਨਾਂ ਦਾ ਕੋਈ ਗਾਣਾ ਫੇਵਰੇਟ ਹੈਗਾ ਤੁਹਾਡਾ?
ਹਾਂਜੀ। ਉਹਨਾਂ ਦਾ ਆਉਣਾ ਨਹੀਂ, ਉਹਨਾਂ ਦਾ ਨਹੀਂ ਹੈਗਾ।
ਹਾਂ, ਮਤਲਬ ਉਹਨਾਂ ਦਾ ਕੋਈ ਮਨਪਸੰਦ ਗਾਣਾ ਤੁਹਾਡਾ?
ਹੁਕਮ ਮੇਰੇ ਨੂੰ ਟਾਲਣ ਵਾਲਾ ਜੱਗ 'ਤੇ ਜੰਮਿਆ ਨਹੀਂ।
ਕਿਆ ਬਾਤ ਹੈ ਭਾਜੀ, ਬਿਲਕੁਲ। ਤੇ ਮਤਲਬ ਇਹੀ ਸਪੋਰਟ ਦੇ ਕਰਕੇ ਨਾ ਭਾਜੀ ਆਡੀਅੰਸ ਵੀ ਬਹੁਤ ਖੁਸ਼ ਹੁੰਦੀ ਹੈ ਦੇਖ ਕੇ, ਔਰ ਆਡੀਅੰਸ ਹਮੇਸ਼ਾ ਉਸ ਚੀਜ਼ ਨੂੰ ਯਾਦ ਕਰਦੀ ਹੈ। ਤੇ ਮੈਂ Punjabi Grooves ਦੀ ਪੂਰੀ ਟੀਮ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹਾਂਗਾ ਤੇ ਉਮੀਦ ਕਰਦੇ ਹਾਂ ਕਿ ਆਉਣ ਵਾਲੀ ਤੁਹਾਡੀ ਇਹ ਫਿਲਮ ਬਿਲਕੁਲ ਹਿੱਟ ਜਾਏਗਾ ਜੀ।
thank you ਜੀ, thank you, thank you ਜੀ, thank you so much,
ਭਾਜੀ, ਇੱਕ ਵਾਰੀ ਆਡੀਅੰਸ ਨੂੰ ਜਾਣ ਤੋਂ ਪਹਿਲਾਂ ਤੁਸੀਂ ਕੀ ਕਹਿਣਾ ਚਾਹੋਗੇ ਆਪਣੇ ਸ਼ਬਦਾਂ ਦੇ ਵਿੱਚ?
ਆਡੀਅੰਸ ਨੂੰ ਕਹਿਣ ਦੀ ਤਾਂ ਆਪਾਂ ਏਡੀ ਸ਼ਖਸੀਅਤ ਨਹੀਂ ਹੈਗੀ, ਆਪਾਂ ਬੇਨਤੀ ਕਰ ਸਕਦੇ ਹਾਂ ਕਿ ਇੱਕ ਏਡੇ ਲੀਜੈਂਡ ਦੀ ਇਹ ਜੀਵਨ ਦੇ ਉੱਪਰ ਇੱਕ ਫਿਲਮ ਬਣਨ ਜਾ ਰਹੀ ਹੈ ਔਰ ਇਹ ਬਿਲਕੁਲ ਸਾਫ਼ ਸੁਥਰੀ ਫਿਲਮ ਹੋਏਗੀ। ਔਰ ਮੈਂ ਬੇਨਤੀ ਕਰਾਂਗਾ ਕਿ ਸਭ ਲੋਕ ਜਿਹੜੇ ਨੇ ਵਿਦ ਫੈਮਿਲੀ ਔਰ ਬੱਚਿਆਂ ਨੂੰ ਖਾਸ ਕਰਕੇ ਫਿਲਮ ਦਿਖਾਈ ਜਾਵੇ ਕਿ ਇਹਦੇ ਵਿੱਚ ਬੱਚਿਆਂ ਵਾਸਤੇ ਬਹੁਤ ਹੀ ਵੱਡਾ ਮੈਸੇਜ ਹੈ ਕਿ ਕਿਉਂਕਿ ਬੱਚੇ ਇੱਕ ਸਮਾਜ ਦੀ ਜੜ੍ਹ ਨੇ ਜੀ, ਉੱਥੋਂ ਸਮਾਜ ਨੇ ਚੱਲਣਾ ਹੁੰਦਾ ਜੀ, ਅਤੇ ਇਹਦੇ 'ਚ ਸਿੱਖਣ ਨੂੰ ਬਹੁਤ ਕੁਛ ਮਿਲੇਗਾ ਜੀ। ਅਤੇ ਇਸ ਕਰਕੇ ਮੈਂ ਤਾਂ ਇਹੀ ਅਪੀਲ ਕਰ ਸਕਦਾ ਕਿ ਫਿਲਮ ਦੇਖਣ ਜ਼ਰੂਰ ਜਾਇਓ ਜੀ। ਧੰਨਵਾਦ।
thank you ਜੀ, thank you.
ਤਾਂ ਜੀ ਬਹੁਤ ਹੀ ਜਲਦ ਫਿਲਮ ਰਿਲੀਜ਼ ਹੋਏਗੀ ਇੱਕ ਲੈਜੈਂਡਰੀ ਦੇ ਉੱਤੇ, ਜਿਹਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੇ ਕੁਲਦੀਪ ਮਾਣਕ ਜੀ ਦੀ ਪੂਰੀ ਬਾਇਓਗ੍ਰਾਫੀ, ਤੇ ਉਸ ਫਿਲਮ ਨੂੰ ਜ਼ਰੂਰ ਦੇਖਿਓ ਆਪਣੇ ਨਜ਼ਦੀਕੀ ਸਿਨੇਮਾ ਦੇ ਘਰੇ ਦੇ ਵਿੱਚ। ਤੇ ਤਦ ਤੱਕ ਮੈਂ ਵਰੁਣ ਸ਼ਰਮਾ ਤੁਹਾਡੇ ਕੋਲੋਂ ਵਿਦਾ ਲੈਣ ਜਾ ਰਿਹਾ। ਬਹੁਤ ਹੀ ਜਲਦ ਮਿਲਦੇ ਹਾਂ ਇੱਕ ਅਗਲੀ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।